ਰਾਜਾ।
ਮਲਕੀਤ ਕਾਂਜਲੀ ਵਾਲੇ ਦਾ ਭਾਂਜਾ, ਸਰਦਾਰ ਰੇਸ਼ਮ ਸਿੰਘ ਦਾ ਦੋਹਤਾ ਬਾਪੂ ਜੰਡ। ਵਿਸ਼ੇਸ਼ ਸਨਮਾਨ ਅਮਿਤ ਭਾਜੀ। ਉਧਰ ਸਾਡੇ ਬਹੁਤ ਸਤਿਕਾਰਯੋਗ ਔਜਲਾ ਛਿੰਝ ਕਮੇਟੀ, ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹਨਾਂ ਦਾ ਵੀ ਮਾਣ ਸਨਮਾਨ ਕੀਤਾ ਜਾਣਾ।
ਵਾਲਾ ਪੁੱਜਿਆ ਹੈ, ਜਿਸ ਦਾ ਜਵਾਨੀ ਹਰਸ ਦਾ ਦਿੱਤੀ ਹੈ।
ਪ੍ਰਿਤਪਾਲ ਭਾਜੀ, ਆ ਮੁੰਡੇ ਨੂੰ ਗੁੜ੍ਹਤੀ ਦੇਣੀ ਆ, ਇੱਧਰ ਆਇਓ ਮਾੜਾ ਜਿਹਾ। ਇੰਦਰ ਸਿੰਘ ਜੀ ਔਜਲਾ ਵਾਲੇ, 16 ਜੂਨ ਨੂੰ ਵੱਡਾ ਛਿੰਝ ਮੇਲਾ ਔਜਲਿਆਂ ਦੀ ਧਰਤੀ ਤੇ ਹੋਣ ਜਾ ਰਿਹਾ, ਜਿੱਥੇ ਕਮਲ ਡੂਮ ਛੇੜੀ ਦੀ ਵੱਡੀ ਕੁਸ਼ਤੀ ਹੋਏਗੀ। ਸੰਗਤਾਂ ਨੂੰ ਬੇਨਤੀ ਹੈ ਕਿ ਇਸੇ ਤਰ੍ਹਾਂ ਹੀ ਹੁੰਮ ਹੁਮਾ ਕੇ ਪਹੁੰਚਣ। ਸਤਿਕਾਰਯੋਗ ਰੋਹਿਤ ਬੱਬਰ ਜੀ, ਸਾਡੇ ਵੱਡੇ ਭਾਜੀ, ਉਹਨਾਂ ਦਾ ਵਿਸ਼ੇਸ਼ ਸਨਮਾਨ ਹੋ ਰਿਹਾ ਇੱਥੇ ਆਉਣ ਤੇ। ਅਸੀਂ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸਤਿਕਾਰਯੋਗ
ਆਰਐਫ
ਮੇਰੇ ਵੀਰੋ, ਕਹਿੰਦੇ ਭਲਵਾਨ ਕਦੀ ਬੁੱਢਾ ਨਹੀਂ ਹੁੰਦਾ। ਪੰਮਾ ਡੇਰਾ ਬਾਬਾ ਨਾਨਕ ਲਈ ਤਾੜੀਆਂ ਲਾ ਦਿਓ। ਮਾਝੇ ਦੀ ਧਰਤੀ ਤੋਂ ਸਾਡੇ ਵਿਚਕਾਰ ਪੁੱਜੇ ਆ, ਇੱਥੇ ਆਉਣ ਤੇ ਇਹਨਾਂ ਦਾ
ਪਹਿਲਵਾਨ ਧਿਆਨ ਦਿਓ, ਪ੍ਰੇਮ ਤੇ ਵੰਸ਼, ਇਹ ਪਹਿਲਵਾਨ ਜਲਦੀ ਨਾਲ ਅਖਾੜੇ ਦੇ ਵਿੱਚ ਪੁੱਜਣਗੇ।
ਸਾਡੇ ਬਹੁਤ ਸਤਿਕਾਰਯੋਗ ਅਮਿਤ ਭਾਜੀ, ਗੁਰਕਿਰਪਾ ਹੋ ਰਿਹਾ ਇੱਥੇ ਆਉਣ ਤੇ ਸਾਡੀ ਸਮੁੱਚੀ ਕਮੇਟੀ ਵੱਲੋਂ ਜੀ ਉਹਨਾਂ ਦਾ ਵਿਸ਼ੇਸ਼ ਸਨਮਾਨ ਹੋ ਰਿਹਾ ਸਾਡੀ ਪ੍ਰਬੰਧਕ ਕਮੇਟੀ ਦੇ ਵਿੱਚ। ਇੱਥੇ ਆਉਣ ਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਨੀ ਖਹਿਰਾ ਜੀ, ਇਹਨਾਂ ਦਾ ਵੀ ਇੱਥੇ ਆਉਣ ਤੇ ਕਿਉਂਕਿ ਇਹਨਾਂ ਦੇ ਉਸਤਾਦ ਜੀ, ਇਹਨਾਂ ਦੇ ਗੁਰੂ ਜੀ ਸਰਦਾਰ
ਸਾਹਮਣੇ ਵੇਖੋ।
ਸਾਡੇ ਬਹੁਤ ਭਵਾਨੀਪੁਰ ਦੀ ਧਰਤੀ ਉੱਤੇ ਵੱਡੇ ਦੰਗਲ ਦੇ ਵਿੱਚ ਅੱਜ ਤੋਂ ਨਗਾਰਾ ਵਜਾ ਦਿੱਤਾ ਇਹਨੇ ਵੀ ਪਹਿਲਵਾਨੀ ਦਾ। ਸਰਦਾਰ ਪਿਆਰਾ ਸਿੰਘ ਜੀ ਡੀਐਸਪੀ ਸਾਹਿਬ ਬੈਠੇ ਆ। ਵਧੀਆ ਸ਼ਾਨਦਾਰ ਕੁਸ਼ਤੀ ਚੱਲਦੀ ਹੋਈ ਆ। ਇੱਕ ਪਾਸੇ ਨੀਰੂ, ਦੂਜੇ ਪਾਸੇ
ਭਾਈ ਨੋਟ ਕਰੋ, ਆਰਯਨ ਪਹਿਲਵਾਨ ਪੰਜਾਬ ਦੇ ਰੁਖਾਰ ਪਹਿਲਵਾਨ ਕਾਲਾ ਸਿੰਘ ਪਹਿਲਾ ਸੈਮੀ ਫਾਈਨਲ ਮੁਕਾਬਲਾ, ਨੇੜੇ ਆ ਜਾਓ ਆਰਯਨ।
ਕੁਲਵਿੰਦਰ ਸਿੰਘ ਜੀ ਸਰਪੰਚ ਸਾਹਿਬ ਨੂੰ ਬੇਨਤੀ ਹੈ ਕਿ ਉਹਨਾਂ ਦਾ ਮਾਨ ਸਨਮਾਨ ਕੀਤਾ ਜਾਣਾ ਮੁੱਖ
ਗੁੜ੍ਹਤੀ ਦਿੱਤੀ ਜਾ ਰਹੀ ਹੈ, ਆਸ਼ੀਰਵਾਦ ਦਿੱਤਾ ਜਾ ਰਿਹਾ। ਤਾੜੀ ਲਾ ਦਿਓ ਮੇਰੇ ਵੀਰੋ, ਜੱਗੇ ਨੂੰ ਗੁੜ੍ਹਤੀ ਆਜ਼ਾਦ ਸਿੰਘ ਨਾਂ ਦੇ ਪਹਿਲਵਾਨ ਨੇ ਦਿੱਤੀ ਸੀ। ਤੇ ਤੁਸੀਂ ਜਾਣਦੇ ਜੱਗਾ ਕਿੱਡਾ ਵੱਡਾ ਮੱਲ ਹੋਇਆ, ਕਿੱਡਾ ਵੱਡਾ ਯੋਧਾ ਹੋਇਆ। ਕਹਿੰਦੇ ਜੱਗਾ ਜੱਟ ਨਹੀਂ ਕਿਸੇ ਨੇ ਬਣ ਜਾਣਾ, ਘਰ ਘਰ ਪੁੱਤ ਜੰਮਦੇ। ਉਧਰੋਂ ਛੋਟੇ ਜਿਹੇ ਨੰਨ੍ਹੇ ਮੁੰਨੇ ਬੱਚੇ ਨੂੰ ਗੁੜ੍ਹਤੀ ਸਨਮਾਨ। ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਇੱਥੇ ਆਉਣ ਤੇ ਜੀ ਆਇਆਂ ਆਖਦੇ ਆ।
ਰਾਣੇ ਕਰੋ ਆਪਣੀ ਰਾਣਾ ਪਹਿਲਵਾਨ, ਜਿਹਨਾਂ ਦੀ ਆਪਣੀ ਆਉਂਦੀ ਹੈ ਮਿੰਟ 5 5।
ਹਾਂਜੀ ਸਰਪੰਚ ਸਾਹਿਬ।
ਜੈਕਾਰਾ ਬਾਬਾ ਮੀਆਂ ਸਾਹਿਬ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਬਾ ਮੀਆਂ ਸਾਹਿਬ ਜੀ ਦਾ।
ਬੋਲ ਸੱਚੇ ਦਰਬਾਰ ਕੀ ਜੈ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਆਪਣਾ?
ਮੈਂ ਜੀ ਸਰਪੰਚ ਚਰਨਜੀਤ ਬਾਜਵਾ, ਪਿੰਡ ਭਵਾਨੀਪੁਰ ਤੋਂ।
ਪਹਿਲੇ ਤਾਂ ਤੁਹਾਨੂੰ ਛਿੰਝ ਦੀ ਬਹੁਤ ਬਹੁਤ ਵਧਾਈ। ਕਿੰਨੀ ਕੁ ਖੁਸ਼ੀ ਤੇ ਕਿੰਨਾ ਕੁ ਉਤਸ਼ਾਹ ਸਰ ਤੁਹਾਨੂੰ ਅੱਜ?
ਦੇਖੋ ਜੀ, ਇਹ ਪਿੰਡ ਭਵਾਨੀਪੁਰ ਵਿੱਚ ਸਾਲਾਨਾ ਮੇਲਾ ਬਾਬਾ ਮੀਆਂ ਸਾਹਿਬ ਦਾ 102ਵਾਂ ਸਾਲਾਨਾ ਮੇਲਾ ਮਨਾਇਆ ਜਾਂਦਾ ਜੀ। ਬੜੀ ਹੀ ਧੂਮਧਾਮ ਨਾਲ, ਸ਼ਰਧਾ ਮੁਤਾਬਕ ਬਹੁਤ ਸੰਗਤਾਂ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚਦੀਆਂ। ਬਾਬਾ ਜੀ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਨੇ ਨਾ। ਇਸੇ ਤਰ੍ਹਾਂ ਬਾਬਾ ਜੀ ਉਹਨਾਂ ਦੀ, ਅਸੀਂ ਬਾਬਾ ਜੀ ਅੱਗੇ ਫਰਿਆਦ ਕਰਦੇ ਹਾਂ, ਸੰਗਤਾਂ ਦੇ ਆਉਣ ਜਾਣ ਸੰਗਤਾਂ ਦੀਆਂ ਉਹਨਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਉਹਨਾਂ ਦਾ ਦਿਨ ਦੁਗਣੀ ਔਰ ਰਾਤ ਚੌਗੁਣੀ ਤਰੱਕੀ ਬਖਸ਼ਣ ਉਹਨਾਂ ਨੂੰ।
ਤੁਹਾਨੂੰ ਜੇ ਗੱਲ ਕੀਤੀ ਜਾਵੇ ਅੱਜ ਕੱਲ੍ਹ ਦੇ ਨੌਜਵਾਨਾਂ ਦੀ, ਪਹਿਲੇ ਦੀ ਛਿੰਝ ਤੇ ਹੁਣ ਦੀ ਛਿੰਝ ਤੁਹਾਨੂੰ ਕੀ ਫਰਕ ਨਜ਼ਰ ਆਉਂਦਾ?
ਅੱਜ ਤੋਂ ਜੀ ਪਹਿਲਾਂ ਬਹੁਤ ਹੀ ਛੋਟੀ ਛਿੰਝ ਕਰਦੇ ਸੀ ਭਵਾਨੀਪੁਰ ਵਿੱਚ, ਬਾਬਾ ਜੀ ਦੇ ਨਾਮ ਤੇ ਛਿੰਝ ਹੁੰਦੀ ਸੀ, ਬਹੁਤ ਛੋਟੀ ਛਿੰਝ। ਹੁਣ ਆਪਣੇ 5-6 ਸਾਲ ਤੋਂ ਜੀ ਸਰਦਾਰ ਦਰਬਾਰਾ ਸਿੰਘ ਬਹੁਤ ਹੀ ਉੱਚ ਲੈਵਲ ਦੇ ਪਹਿਲਵਾਨ ਭਵਾਨੀਪੁਰ ਦੇ ਵਿੱਚ ਮੰਨੇ ਜਾਂਦੇ ਸੀਗੇ। ਉਸ ਤੋਂ ਬਾਅਦ ਜਦੋਂ ਦੇ 5 ਸਾਲ ਤੋਂ ਬਾਅਦ ਆਪਾਂ ਉਹਨਾਂ ਦੇ ਨਾਮ ਤੇ ਛਿੰਝ ਮਨਾਈ ਜਾ ਰਹੀ ਹੈ। ਉੱਚ ਲੈਵਲ ਦੇ ਪਹਿਲਵਾਨ, ਇੰਟਰਨੈਸ਼ਨਲ ਲੈਵਲ ਦੇ ਪਹਿਲਵਾਨ ਜੋ ਇਸ ਛਿੰਝ ਵਿੱਚ ਪਹੁੰਚ ਕੇ ਪਿੰਡ ਦੀਆਂ ਰੌਣਕਾਂ ਵਧਾਉਂਦੇ ਨੇ ਜੀ ਮੇਲੇ ਦੀਆਂ।
ਹਾਂਜੀ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਸੰਗਤਾਂ, ਆਡੀਅੰਸ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਦੇਸ਼ਾਂ ਵਿੱਚ ਤੁਹਾਡੇ ਚੈਨਲ ਦੇ ਥਰੂ ਮੈਸੇਜ ਦੇਣਾ ਚਾਹੁੰਦਾ ਵਾਂ ਕਿ ਉਹ ਦੇਸ਼ਾਂ ਵਿੱਚ ਬੈਠੇ ਸੱਜਣ ਆਪਣੇ ਆਪਣੇ ਨਸ਼ੇ ਵਿੱਚ ਮੁਕਤ ਹੋਣ ਔਰ ਬਾਬਾ ਜੀ ਦੇ ਚਰਨਾਂ 'ਚ ਲੱਗੇ ਰਹਿਣ, ਏਦਾਂ ਹੀ ਸਾਥ ਸਾਡਾ ਦਿੰਦੇ ਰਹਿਣ।
ਪਟਕੇ ਦਾ ਇਨਾਮ ਕੀ ਰੱਖਿਆ ਗਿਆ ਜੀ?
ਹਾਂਜੀ।
ਇਨਾਮ, ਇਨਾਮ, ਇਨਾਮ,
ਇਨਾਮ ਜੀ ਪਟਕੇ ਦਾ 2 ਲੱਖ ਰੁਪਇਆ ਇਨਾਮ ਪਟਕੇ ਦਾ ਜੀ। ਉਸ ਤੋਂ ਬਾਅਦ ਛੋਟੀਆਂ ਕੁਸ਼ਤੀਆਂ ਹੋ ਜਾਂਦੀਆਂ ਜੀ। ਕਮ ਸੇ ਕਮ ਆਪਾਂ 10 ਲੱਖ ਰੁਪਇਆ ਇਹ ਕੁਸ਼ਤੀਆਂ ਦਾ ਲਗਾਉਂਦੇ ਹਾਂ ਜੀ।
ਗੱਲ ਕਰੀਏ NRI ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਹੈ ਤੁਹਾਡਾ?
ਨਗਰ ਨਿਵਾਸੀਆਂ ਦੀ, NRI ਵੀਰਾਂ ਦੀ ਔਰ ਲਾਗੇ ਲਾਗੇ ਜੋ ਸਾਡੇ ਲਾਗੇ ਪਿੰਡ ਪੈਂਦੇ ਨੇ, ਉਹਨਾਂ ਦਾ ਬਹੁਤ ਹੀ ਸਹਿਯੋਗ, ਬਹੁਤ ਹੀ ਉੱਚ ਲੈਵਲ ਤੇ ਉਹਨਾਂ ਦਾ ਸਹਿਯੋਗ ਹੁੰਦਾ ਜੀ। ਉਹੀ ਸਹਿਯੋਗ ਦੀ ਬਦੌਲਤ ਹੀ ਆਪਾਂ ਇੰਨਾ ਵੱਡਾ ਮੇਲਾ ਮਨਾਇਆ ਜਾਂਦਾ ਜੀ।
ਮੇਲਾ ਹੁੰਦੇ ਨੂੰ ਤੇ ਛਿੰਝ ਪੈਂਦੀ ਨੂੰ ਲਗਾਤਾਰ ਕਿੰਨੇ ਸਾਲ ਹੋ ਗਏ ਨੇ?
ਛਿੰਝ ਪੈਂਦੀ ਨੂੰ 102ਵਾਂ ਸਾਲ ਦਾ ਜੀ। ਸ਼ੁਰੂ ਤੋਂ ਹੀ ਛੋਟੀ ਛੋਟੀ ਇੱਕ ਦੋ, ਦੋ ਚਾਰ ਪਹਿਲਵਾਨਾਂ ਤੋਂ ਸ਼ੁਰੂ ਹੋਈ ਸੀਗੀ। ਅੱਜ ਪਹਿਲਾਂ 100 ਸੀ, ਫਿਰ ਹਜ਼ਾਰਾਂ ਤੇ ਅੱਜ ਲੱਖਾਂ 'ਚ ਹੈ ਜੀ।
ਸੰਗਤਾਂ ਵਿੱਚ ਉਤਸ਼ਾਹ ਵੀ ਬਹੁਤ ਦੇਖਣ ਨੂੰ ਮਿਲਿਆ ਅੱਜ। ਅਖਾੜਾ ਵੀ ਪੂਰਾ ਹੁੰਮ ਹੁਮਾ ਕੇ ਸੰਗਤਾਂ ਪਹੁੰਚੀਆਂ ਨੇ। ਕਿਹੜੇ ਕਿਹੜੇ ਗਾਇਕਾਂ ਦੇ ਅੱਜ?
ਦੇਖੋ ਜੀ, ਆਪਣਾ ਇਹ ਮੇਲਾ 6 ਔਰ 7 ਜੂਨ ਦਾ ਮਨਾਇਆ ਜਾਂਦਾ ਜੀ। 6 ਤਰੀਕ ਨੂੰ ਸਾਡੇ ਨਕਲਾਂ ਦਾ ਪ੍ਰੋਗਰਾਮ ਕੀਤਾ ਜਾਂਦਾ, ਲੰਗਰ ਦਾ ਪ੍ਰੋਗਰਾਮ ਕੀਤਾ ਜਾਂਦਾ, ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਜਾਂਦੀ ਹੈ ਜੀ। 7 ਤਰੀਕ ਨੂੰ ਬਹੁਤ ਹੀ ਧੂਮਧਾਮ ਨਾਲ ਮੇਲਾ, ਜਿਹਦੇ ਵਿੱਚ ਵਲੀਦ ਖਾਨ ਜੀ ਪਹੁੰਚ ਰਹੇ ਨੇ ਸ਼ਾਮ ਨੂੰ ਕਵਾਲ ਦੇ ਟਾਈਮ ਤੇ। ਸਾਡੇ ਬਾਗੀ ਭਾਜੀ ਬਹੁਤ ਉੱਚ ਲੈਵਲ ਦੇ ਜੋ ਗਾਇਕ ਨੇ, ਉਹਨਾਂ ਨੇ ਅੱਜ ਅਖਾੜਾ ਲਾਇਆ ਆਪਣਾ। ਸ਼ਾਮ ਨੂੰ ਜੀ ਫਿਰ ਆਪਣਾ ਲੰਗਰ, ਦਿਨ ਨੂੰ ਲੰਗਰ, ਠੰਡੇ ਮਿੱਠੇ ਛਬੀਲ, ਬਹੁਤ ਹੀ ਸ਼ਰਧਾ ਦੇ ਮੁਤਾਬਕ, ਬਹੁਤ ਉੱਚ ਲੈਵਲ ਦੀ ਸ਼ਰਧਾ ਦੇ ਮੁਤਾਬਕ ਲੋਕੀ ਇੱਥੇ ਸੇਵਾ ਕਰਦੇ ਨੇ ਜੀ।
ਸਰਪੰਚ ਸਾਹਿਬ, ਜੇ ਤੁਸੀਂ ਬੱਚਿਆਂ ਨੂੰ ਆਪਣਾ ਸੰਦੇਸ਼ ਦੇਣਾ ਚਾਹੋਗੇ ਤਾਂ ਕੀ ਕਹਿਣਾ ਚਾਹੋਗੇ?
ਬੱਚਿਆਂ ਨੂੰ ਮੇਰਾ ਨੂੰ ਸਾਰਿਆਂ ਨੂੰ ਇਹੀ ਸੰਦੇਸ਼ ਹੋਵੇਗਾ, ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਦੇ ਵਿੱਚ ਕੁਝ ਨਹੀਂ ਰੱਖਿਆ, ਆਪਣੀ ਜ਼ਿੰਦਗੀ ਨੂੰ ਨਸ਼ਿਆਂ ਤੋਂ ਦੂਰ ਹੋ ਕੇ ਬਚਾਓ।
ਬਹੁਤ ਬਹੁਤ ਮਿਹਰਬਾਨੀ ਸਰਪੰਚ ਸਾਹਿਬ।
Thank you ਜੀ।
ਜੀ, ਅੱਜ ਭਵਾਨੀਪੁਰ 'ਚ ਕਿੰਨੀ ਵਧੀਆ ਲੱਖਾਂ ਦੀ ਤਾਦਾਦ ਦੀ ਛਿੰਝ ਪੈਣ ਜਾ ਰਹੀ ਹੈ, ਇਸ ਬਾਰੇ ਕੀ ਕਹਿਣਾ ਹੈ?
ਪਹਿਲੀ ਗੱਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅਸੀਂ ਸਾਰੇ ਇਕੱਠੇ ਹੋਏ ਆ ਬਾਰਾ ਭਲਵਾਨ ਜੀ ਦੇ ਵਾਸਤੇ ਤੇ ਮਲਕਿੰਦਰ ਸਿੰਘ ਜੀ ਸੁਨਰ ਤੇ ਪੂਰਾ ਪਿੰਡ ਇੱਥੋਂ ਸਾਰਾ ਇਕੱਠਾ ਹੋਇਆ ਵਾ ਇਹ ਮੇਲਾ ਕਰਵਾਉਣ ਵਾਸਤੇ। ਸਾਰਿਆਂ ਦਾ ਜੀ ਆਇਆਂ ਨੂੰ।
ਲੱਖਾਂ ਦੇ ਨਾਲ ਦੀ ਛਿੰਝ ਬਹੁਤ ਵਧੀਆ ਪੈਣ ਜਾ ਰਹੀ ਹੈ। ਪਟਕੇ ਦੇ ਨਾਮ ਕੀ ਕੀ ਰੱਖੇ ਗਏ?
55, 45।
52, 41, 31 ਕਰਦੀ।
55, 41 ਤੇ 31।
ਹਾਂਜੀ, ਹੁਣ ਬੋਲੋ।
ਹਾਂਜੀ, ਪਹਿਲਾ ਇਨਾਮ ਆ ਜੀ 55,000, ਦੂਜਾ ਵਾ ਜੀ 41 ਤੇ ਤੀਸਰਾ ਹੈਗਾ ਜੀ 31,000।
ਠੀਕ ਹੈ ਜੀ। ਬਹੁਤ ਵਧੀਆ ਛਿੰਝ ਹੋਣ ਜਾ ਰਹੀ ਹੈ ਜੀ। ਜੇ ਆਪਾਂ ਪੁਰਾਣੇ ਸਮੇਂ ਦੀਆਂ ਛਿੰਝਾਂ ਦੀ ਗੱਲ ਕਰਦੇ ਹਾਂ ਤੇ ਅੱਜ ਦੀਆਂ ਛਿੰਝਾਂ ਵਿੱਚ ਵੱਖਰਾ ਕੀ ਅੰਤਰ ਦੇਖ ਰਹੇ ਹੋ?
ਦੇਖੋ ਜੀ, ਵੱਖਰਾ ਅੰਤਰ ਤੇ ਇਹੋ ਹੀ ਹੈ ਵੀ ਨਵੀਂ ਜਨਰੇਸ਼ਨ ਨੂੰ ਇੱਕ ਹੋਰ ਮੌਕਾ ਮਿਲ ਰਿਹਾ ਇਹੋ ਜਿਹੇ ਵੀਰਾਂ ਵੱਲੋਂ। ਤੇ ਸਭ ਤੋਂ ਖੂਬਸੂਰਤ ਚੀਜ਼ ਹੈ ਵੀ ਸਾਡਾ ਜਿਹੜਾ ਯੂਥ ਵਾ, ਉਹ ਪੁਰਾਣੀਆਂ ਖੇਡਾਂ, ਪੁਰਾਣੀਆਂ ਯਾਦਾਂ ਨਹੀਂ ਭੁੱਲਿਆ। ਤੇ ਮੇਰੇ ਖਿਆਲ ਨਾਲ ਬੜਾ ਧੰਨਵਾਦ ਹੈ ਇਹਨਾਂ ਵੀਰਾਂ ਦਾ ਜਿਹੜੇ ਪ੍ਰੋਗਰਾਮ ਕਰਾ ਰਹੇ ਨੇ, ਇਹਨਾਂ ਨੂੰ ਹੱਲਾਸ਼ੇਰੀ ਦੇ ਰਹੇ ਨੇ।
ਪਹਿਲਵਾਨਾਂ ਤੇ ਸੰਗਤਾਂ ਦੇ ਮਨ 'ਚ ਕਿੱਦਾਂ ਦਾ ਉਤਸ਼ਾਹ ਦੇਖ ਰਹੇ ਹੋ?
ਉਤਸ਼ਾਹ ਜੀ ਵੇਖੋ, ਤੁਹਾਡੇ ਸਾਹਮਣੇ ਹੀ ਹੈ, ਸਾਰੇ ਇੱਥੇ ਖਿਲਮਿਲਾ ਰਹੇ ਨੇ, ਪਰਿਵਾਰਾਂ ਆਪਣੇ ਨਾਲ ਇਕੱਠੇ ਹੋਏ ਨੇ ਤੇ ਬੱਚੇ ਵੀ ਸਾਡੇ ਵੇਖੋ ਸਾਰੇ ਇੱਥੇ ਇਕੱਠੇ ਹੋਏ ਨੇ ਤੇ ਬੜਾ ਵਧੀਆ ਲੱਗਣ ਡਿਆ ਜੀ।
ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ ਵਿਦੇਸ਼ਾਂ ਵਿੱਚੋਂ ਸੰਗਤਾਂ ਦੇਖ ਰਹੀਆਂ ਨੇ, ਦੇਸ਼ਾਂ ਵਿਦੇਸ਼ਾਂ ਵਿੱਚੋਂ, ਖੇਡਾਂ ਨੂੰ ਲੈ ਕੇ ਤੇ ਸੰਗਤਾਂ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ, ਆਪਣਾ ਤੇ ਮੈਸੇਜ ਇਹੋ ਹੀ ਹੈ ਵੀ ਜਿੰਨੇ ਇਹੋ ਜਿਹੇ ਉਪਰਾਲੇ ਹੁੰਦੇ ਨੇ, ਉਹਨਾਂ ਨੂੰ ਸਪੋਰਟ ਕਰੋ। ਜ਼ਰੂਰੀ ਨਹੀਂ ਹੈ ਕਿ ਵੱਡਾ ਕਦਮ ਹੀ ਚੁੱਕਣਾ, ਛੋਟੇ ਛੋਟੇ ਕਦਮ ਵੀ ਚੁੱਕੋਗੇ ਤੇ ਬੜੀ ਵੱਡੀ ਇੱਕ ਭੀੜ ਇਕੱਠੀ ਕਰ ਸਕਦੇ ਹੋ ਤੇ ਯੂਥ ਨੂੰ, ਆਪਣੇ ਪੰਜਾਬ ਨੂੰ ਇੱਕ ਤੁਸੀਂ ਨਵਾਂ ਭਵਿੱਖ ਦੇ ਸਕਦੇ ਹੋ।
ਹਾਂਜੀ, ਇਹ ਜਿਹੜੀ ਛਿੰਝ ਵਾ, ਪਹਿਲਵਾਨ ਦਰਬਾਰਾ ਸਿੰਘ ਬਾਰਾ ਪਹਿਲਵਾਨ ਦੇ ਨਾਂ ਤੇ ਕਰਾਈ ਜਾਂਦੀ ਆ। ਤੇ ਇਹ ਸਾਡਾ ਗੁਰੂ ਸੀ। ਮੈਂ ਪਿਆਰਾ ਸਿੰਘ ਬਿੱਲਾ ਪਾਜੀਆਂ ਵਾਲਾ ਮੇਰਾ ਗੁਰੂ ਸੀ। ਉਹਦੇ ਨਾਂ ਤੇ ਅਸੀਂ ਇਹ ਸਾਰਾ ਪਿੰਡ, ਸਾਰਾ ਇਲਾਕਾ, ਮਲਕਿੰਦਰ ਸਿੰਘ, ਉਹਨਾਂ ਦਾ ਬੇਟਾ ਮਨਰੂਪ ਲਾਲੀ ਔਰ ਉਹਨਾਂ ਦੇ ਸਾਰਾ ਪਰਿਵਾਰ ਤੇ ਸਾਰਾ ਪਿੰਡ ਜਿਹੜਾ ਉਹ ਸਾਰੇ ਮਿਲ ਕੇ ਅਸੀਂ ਉਹਨਾਂ ਦੇ ਨਾਂ ਤੇ ਇਹ ਛਿੰਝ ਕਰਾ ਰਹੇ। ਮਹਾਰਾਜ ਸੱਚੇ ਪਾਤਸ਼ਾਹ ਸਾਰੇ ਇਲਾਕੇ ਨੂੰ, ਸਾਰੇ ਪਿੰਡ ਨੂੰ ਜਿਹੜੀ ਤੰਦਰੁਸਤੀ ਦਿੱਤੀ ਜਾਵੇ। ਇਹ ਔਰ ਆਉਣ ਵਾਲੇ ਜਿਹੜੇ ਬੱਚੇ ਆ, ਉਹਨਾਂ ਨੂੰ ਇਹ ਉਹਨਾਂ ਦਾ ਭਵਿੱਖ ਜਿਹੜਾ ਵਾ ਚੰਗੇ ਸਪੋਰਟਸਮੈਨ ਬਣਨ, ਨਸ਼ੇ ਤੋਂ ਬਚਣ। ਇਹ ਸਾਡੀ ਸਾਰਿਆਂ ਦੀ ਉਹਨਾਂ ਨੂੰ ਹਦਾਇਤ ਹੈ ਕਿ ਵੀ ਉਹ ਨਸ਼ੇ ਤੋਂ ਬਚਣ ਤੇ ਚੰਗੀਆਂ ਕੁਸ਼ਤੀਆਂ ਕਰਾਉਣ। ਤੇ ਲੋਕਾਂ ਦੇ ਵਿੱਚ ਉਤਸ਼ਾਹ ਕਾਫੀ ਹੈ ਆ, ਕਾਫੀ ਲੋਕੀ ਇਸ ਗੱਲ ਨੂੰ ਚੰਗਾ ਸਮਝਦੇ ਆ।
ਲਗਾਤਾਰ ਜੀ ਐਤਕੀ ਕਿੰਨਵੀਂ ਛਿੰਝ ਕਰਵਾਈ ਜਾ ਰਹੀ ਹੈ ਤੇ ਕਿੰਨੇ ਸਾਲ ਹੋ ਗਏ?
ਇਹ ਛਿੰਝ ਤਾਂ ਬਹੁਤ ਪੁਰਾਣੀ ਸੀ। ਭਲਵਾਨ ਬਾਰੇ ਦੇ ਜਦੋਂ ਦਾ ਉਹਨਾਂ ਦਾ 1918 ਵਿੱਚ ਉਹਨਾਂ ਦੀ ਡੈਥ ਹੋਈ ਸੀ, ਉਦੋਂ ਬਾਅਦ ਲਗਾਤਾਰ ਕਰਾਉਂਦੇ ਆ।
ਠੀਕ ਹੈ ਜੀ।
ਹਾਂਜੀ।